ਭੱਜ ਗਏ, ਭੱਜ ਗਏ। ਨਿਕਲ ਗਿਆ ਈ। ਮਾਰ ਮਾਰ ਜ਼ੋਰ, ਲੈ ਗਿਆ ਈ, ਲੈ ਗਿਆ, ਲੈ ਗਿਆ ਈ। ਉਹ ਲੈ ਗਿਆ ਸ਼ੇਰ, ਲੈ ਗਿਆ ਈ।
ਬੱਚੇ ਨੇ ਜੋ ਕਿ ਉਪਰਾਲਾ ਕੀਤਾ ਗਿਆ ਹੈ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖਣ ਵਾਸਤੇ। ਤੁਸੀਂ ਵੇਖ ਰਹੇ ਹੋ ਕਬੱਡੀ ਦੇ ਵਿੱਚ ਛੋਟਾ ਜਿਹਾ ਬੱਚਾ, ਸਟਾਪਰ ਔਰ ਰੇਡਰ ਦੋਵੇਂ ਹੌਲੀ ਜਿਹੀ ਉਮਰ ਦੇ ਵਿੱਚ ਨੇ, ਘੱਟਾ ਉੱਡ ਰਿਹਾ। ਕਿਆ ਬਾਤ ਹੈ ਜੀ, ਪੂਰੀ ਜਾਨ ਲਾ ਰਿਹਾ ਮੁੰਡਾ, ਪਰ ਕੋਸ਼ਿਸ਼ ਪੂਰੀ ਕੀਤੀ ਸੀਗੀ, ਫੜਿਆ ਗਿਆ।
ਓ ਝਟਕਾ ਮਾਰ ਲਾ।
ਸਰ, ਕੀ ਕਹੋਗੇ ਅੱਜ ਇਸ ਮੇਲੇ ਬਾਰੇ, ਅੱਜ ਜਿਹੜਾ ਤੁਸੀਂ ਇਨਾਮ ਹੁਣੇ ਸਨਮਾਨ ਕਰ ਰਹੇ ਹੋ?
ਇਹ ਸਾਡੇ ਬਾਬਾ ਜੀ ਦਾ ਬਹੁਤ ਵਧੀਆ ਉਪਰਾਲਾ ਜੀ।
ਅੱਛਾ ਜੀ।
B.S. Resort ਵਾਲਿਆਂ ਦਾ।
ਜੀ।
ਔਰ ਫਸਟ ਟਾਈਮ ਇਹ ਸ਼ੁਰੂਆਤ ਹੀ ਅਜੇ ਤਾਂ।
ਅੱਛਾ ਜੀ।
ਅੱਗੇ ਤਾਂ ਬਹੁਤ ਵਧੀਆ ਮੇਲਾ ਲੱਗਿਆ ਕਰੂਗਾ ਇੱਥੇ।
ਠੀਕ ਹੈ ਜੀ।
ਉਹ ਵੀ ਬੱਚੇ ਨੇ ਜਿਹੜੇ ਉੱਧਰ ਵਿਸਾਖੀ ਤੇ ਖਿਡੌਣੇ ਦੇਖਦੇ ਫਿਰਦੇ ਆ ਤੇ ਝੂਟੇ ਲੈਂਦੇ ਫਿਰਦੇ ਆ ਝੂਲਿਆਂ ਤੇ।
ਜੀ।
ਇਹ ਬੱਚੇ ਵੇਖੋ ਗਰਾਊਂਡ ਦੇ ਵਿੱਚ ਇੰਨੀ ਸਿਖਰ ਦੁਪਹਿਰ 'ਚ ਮਿੱਟੀ ਨਾਲ ਮਿੱਟੀ ਹੋਏ ਨੇ।
ਜੀ। ਜੀ।
ਬਹੁਤ ਮਜ਼ਾ ਆਇਆ, ਬੜੀ ਖੁਸ਼ੀ ਹੋਈ ਤੇ ਹੌਲੀ ਹੌਲੀ ਜਾਗ ਲੱਗੂਗੀ, ਅੱਗੇ ਤੋਂ ਇਹ ਤੋਂ ਵੀ ਵਧੀਆ ਮੇਲਾ ਹੋਇਆ ਕਰੂਗਾ।
ਤੇ ਸਰ, ਫਸਟ ਇਨਾਮ ਕਿੰਨਾ ਸੀਗਾ, ਸੈਕਿੰਡ ਇਨਾਮ ਕਿੰਨਾ?
ਇਹ ਅੰਡਰ 14 ਵਾਲੇ ਬੱਚੇ ਸੀ ਸਾਡੇ ਕਬੱਡੀ ਦੇ।
ਹਾਂਜੀ।
ਇਹਨਾਂ ਦਾ ਠੀਕ ਹੈ, ਆਹ ਟਰਾਫੀ ਹੈ ਤੁਹਾਡੀ, ਠੀਕ ਹੈ। ਆਪ
800 ਰੁਪਏ। ਬੈਠੋ, ਬੈਠੋ, ਬੈਠੋ। ਲੋ, ਉਸਤਾਦ ਦਾ ਮਾਨ ਸਨਮਾਨ ਕੀਤਾ ਗਿਆ। ਕਰਦੇ ਆਪਾਂ ਖਹਿਰਾ ਸਾਹਿਬ ਨਾਲ। ਖਹਿਰਾ ਸਾਹਿਬ, ਅੱਜ ਜਿਹੜਾ ਟੂਰਨਾਮੈਂਟ ਕਰਾਇਆ ਗਿਆ, ਤੁਸੀਂ ਵੀ ਪਹੁੰਚੇ ਹੋ, ਹੋਰ ਪਤਵੰਤੇ ਸੱਜਣ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੇ ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਦੇ ਪਰਸਨ ਸਰਦਾਰ ਹੀਰਾ ਸਿੰਘ ਤਲਵੰਡੀ ਦਾ। ਜਿਵੇਂ ਅੱਜ ਪੰਜਾਬ ਸਰਕਾਰ ਇੱਕ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ।
ਜੀ।
ਸਾਡੇ ਬੜੇ ਸਤਿਕਾਰਯੋਗ ਨੇ ਸਰਦਾਰ ਲਖਬੀਰ ਸਿੰਘ, B.S. Resort ਦੇ ਓਨਰ ਨੇ। ਇਹਨਾਂ ਨੇ 2 ਦਿਨ ਪਹਿਲਾਂ ਹੀ ਇਹੀ ਇੱਕ ਪ੍ਰੋਗਰਾਮ ਉਲੀਕਿਆ ਕਿ ਕਿਉਂ ਨਾ 15 ਸਾਲ ਤੋਂ ਜਿਹੜੇ ਛੋਟੇ ਬੱਚੇ ਨੇ ਉਹਨਾਂ ਦਾ ਇੱਕ ਕੰਪੀਟੀਸ਼ਨ ਕਰਵਾਇਆ ਜਾਵੇ।
ਜੀ।
ਜਦ ਕਿ ਇਹਨਾਂ ਦਾ ਕੋਈ ਵੀ ਕੰਪੀਟੀਸ਼ਨ ਜਦੋਂ ਹੁੰਦਾ ਬੱਚਿਆਂ ਦਾ, ਫਿਰ ਜ਼ਿਆਦਾ ਮਜ਼ਾ ਆਉਂਦਾ ਵੱਡੀਆਂ ਗੇਮਾਂ ਨਾਲੋਂ, ਕਿਉਂਕਿ ਇਹ ਬਿਲਕੁਲ ਸਾਫ਼ ਦਿਲ ਤੇ ਬਿਲਕੁਲ ਉਹ ਕੋਈ ਹੇਰਾਫੇਰੀ ਨਹੀਂ ਇਹਨਾਂ ਦੇ ਵਿੱਚ ਹੁੰਦੀ ਤੇ ਬੜੇ ਪਿਆਰ ਨਾਲ ਇਹ ਖੇਡੇ ਨੇ। ਬਹੁਤ ਸੋਹਣਾ ਟੀਮਾਂ ਨੇ ਸਾਥ ਦਿੱਤਾ ਸਾਡਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਅਗਲੇ ਸਾਲ ਜਿਹੜਾ ਇਹ ਟੂਰਨਾਮੈਂਟ ਆ ਹੋਰ ਵੱਡੇ ਸਕੇਲ ਤੇ ਕਰਾਇਆ ਜਾਵੇ, ਤਾਂ ਕਿ ਬੱਚੇ ਜਿਹੜੇ ਆ, ਨੌਜਵਾਨ ਪੀੜ੍ਹੀ ਆ ਜਿਹੜੀ ਨਸ਼ਿਆਂ ਵੱਲ ਨੂੰ ਜਾ ਰਹੀ ਆ, ਉਹ ਖੇਡਾਂ ਪ੍ਰਤੀ ਧਿਆਨ ਦੇ ਕੇ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਨੂੰ ਖੁਸ਼ਹਾਲ ਬਚਾਈਏ। ਧੰਨਵਾਦ ਕਰੀਏ ਜੀ।
ਤੇ ਖਹਿਰਾ ਸਾਹਿਬ, ਹੋਰ ਮਾਪਿਆਂ ਨੂੰ ਜਿਹੜੇ ਆ ਉਹ ਪਬਜੀ ਵਗੈਰਾ ਚਲਾਉਂਦੇ ਰਹਿੰਦੇ ਆ, ਮਾਪਿਆਂ ਨੂੰ ਕੋਈ ਸੰਦੇਸ਼, ਕਿਉਂਕਿ ਤੁਸੀਂ ਸੀਨੀਅਰ ਪੱਤਰਕਾਰ ਜੇ, ਇੱਕ ਸੋਸ਼ਲ ਵਰਕਰ ਜੇ, ਕੁਝ ਮਾਪਿਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਭਾਜੀ ਬੱਚਿਆਂ ਨੂੰ ਇਸ ਪਾਸੇ ਲੈ ਕੇ ਆਓ?
ਮਾਪਿਆਂ ਨੂੰ ਸੰਦੇਸ਼ ਹੈ ਜੀ, ਅੱਜ ਵਿਸਾਖੀ ਦਾ ਜਿਹੜਾ ਪਵਿੱਤਰ ਤਿਉਹਾਰ ਆ, ਖਾਲਸਾ ਸਾਜਨਾ ਦਿਵਸ ਆ, ਮੈਂ ਚਾਹੁੰਦਾ ਕਿ ਬਹੁਤ ਸਾਰੇ ਇਹੋ ਜਿਹੇ ਇਲਾਕੇ ਹੋਣਗੇ ਜਿਨ੍ਹਾਂ ਦੇ ਵਿੱਚ ਅੱਜ ਮੇਲੇ ਮਨਾਏ ਜਾ ਰਹੇ ਨੇ।
ਜੀ।
ਕਿਤੇ ਕਿਤੇ ਤੇ ਧਾਰਮਿਕ ਮੇਲੇ ਮਨਾਏ ਜਾ ਰਹੇ ਨੇ ਤੇ ਕਿਤੇ ਕੋਈ ਗਾਉਣ ਵਾਲੀਆਂ ਲਾ ਲਾ ਕੇ ਤੇ ਰਾਜਨੀਤਿਕ ਸਟੇਜਾਂ ਲਗਾਈਆਂ ਜਾ ਰਹੀਆਂ ਨੇ।
ਜੀ। ਜੀ। ਜੀ।
ਆਪਾਂ ਉਹਨਾਂ ਤੋਂ ਪਿੱਛੇ ਹਟ ਕੇ ਅਸੀਂ ਕੋਸ਼ਿਸ਼ ਕਰੀਏ ਨੌਜਵਾਨ ਪੀੜ੍ਹੀ ਨੂੰ ਜੇ ਪ੍ਰਫੁੱਲਤ ਦੇਖਣਾ ਚਾਹੁੰਦੇ ਆ ਤੇ ਫਿਰ ਖੇਡਾਂ ਦੇ ਨਾਲ ਜੋੜੀਏ ਇਹਨਾਂ ਨੂੰ ਤੇ ਖੇਡ ਮੇਲੇ ਕਰਾਇਆ ਕਰੀਏ।
ਜੀ। ਜੀ। ਧੰਨਵਾਦ ਜੀ।
ਅਜੇ ਫੜਾ ਫੜਾ ਦੇ, ਫੜਾ ਦੇ। ਜਿਹਨੂੰ ਰਹਿ ਗਏ ਜਿਹੜੇ ਫੜਾ ਦੇ।
ਬੜਾ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਜੀ। ਸਾਡੀਆਂ ਲੋੜਵੰਦ ਮਾਂ ਭੈਣਾਂ ਨੂੰ, ਸਾਡੀਆਂ ਬੀਬੀਆਂ ਜਿਹੜੀਆਂ ਪਹੁੰਚੀਆਂ ਨੇ, ਉਹਨਾਂ ਨੂੰ ਥੋੜ੍ਹੀ ਬਹੁਤੀ ਸਹਾਇਤਾ ਦਿੱਤੀ ਜਾ ਰਹੀ ਆ।
ਨੂਨ ਫੋਨ ਕਰ ਫਿਰ ਤੇਲ ਵਿੱਚ ਗੈਸ ਦਾ ਕਰਤਾ ਹੀ ਉਹਦਾ। ਆਜੋ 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 ਆਜੋ, ਗਾਂ ਆਓ, ਆਓ ਗਾਂ ਫੜਾਓ ਤੇ ਹੱਥੀ ਤਾਂ ਤੇ ਕੰਮ ਆਉਂਦਾ ਗਾੜੀ ਆ ਫੜਾਓ ਉਧਰ।
ਪਹਿਲੇ ਟੂਰਨਾਮੈਂਟ ਤੇ, ਔਰ ਪਹਿਲਾ ਟੂਰਨਾਮੈਂਟ ਬੜਾ ਸੋਹਣਾ ਕਰਾਇਆ ਗਿਆ, ਬੱਚੇ ਪਹੁੰਚੇ ਨੇ। ਭਲਵਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਕੋਸ਼ਿਸ਼ ਇਹੋ ਹੈ ਕਿ ਬੱਚੇ ਚੰਗੇ ਪਾਸੇ ਲੱਗਣ ਤੇ ਇਹੋ ਬੱਚੇ ਲੱਗ ਸਕਦੇ ਨੇ, ਵੱਡੇ ਨਹੀਂ ਲੱਗ ਸਕਦੇ।
ਜੀ।
ਵੱਡੇ ਇਸੇ ਕਰਕੇ ਮੈਚ ਨਹੀਂ ਕਰਾਏ, ਉਹ ਰਲ ਕੇ ਖੇਡਦੇ ਨੇ ਤੇ ਇਹ ਬੱਚਿਆਂ 'ਚ ਸਪਿਰਿਟ ਬੜੀ ਆ।
ਜੀ। ਜੀ।
ਤੇ ਸਾਡੇ ਨਾਲ ਇੱਦਾਂ ਛੋਟੇ ਹੁੰਦੇ ਧੱਕੇ ਹੁੰਦੇ ਰਹੇ ਤੇ ਅਸੀਂ ਚਾਹੁੰਦੇ ਕਿ ਬੱਚਿਆਂ ਨਾਲ ਧੱਕਾ ਹੋਵੇ, ਵਧੀਆ ਡਾਈਟ ਮਿਲੇ, ਖਾਣ ਪੀਣ ਇਹਨਾਂ ਨੂੰ ਵਧੀਆ ਮਿਲੇ ਤੇ ਵਧੀਆ ਗੇਮ ਖੇਡ ਕੇ ਘਰ ਜਾਣ ਤੇ ਮਾਂ ਪਿਓ ਦਾ ਹੌਸਲਾ ਅਫਜ਼ਾਈ ਹੋਵੇ।
ਜੀ। ਜੀ। ਠੀਕ ਹੈ ਜੀ, ਧੰਨਵਾਦ ਜੀ।
ਇਹੋ ਕੋਸ਼ਿਸ਼ ਸੀ ਸਾਡੀ।
ਧੰਨਵਾਦ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਵਧਾਈ ਦੇ ਪਾਤਰ ਨੇ ਸਾਡੇ B.S.RESORT ਵਾਲੇ ਕਿ ਜਿਨ੍ਹਾਂ ਨੇ ਇਹ ਉਪਰਾਲਾ ਕਰਾਇਆ ਖੇਡਾਂ ਦਾ, ਔਰ ਸਾਡੇ ਪਿੰਡ ਦੇ ਲੰਬੜਦਾਰ ਜੀ ਜੌਲ ਸਾਹਿਬ, ਔਰ ਸਭ ਤੋਂ ਬੜੇ ਮਾਣਯੋਗ ਸਾਡੇ ਸੀਨੀਅਰ ਪੱਤਰਕਾਰ ਖਹਿਰਾ ਸਾਹਿਬ, ਔਰ ਸਾਡੇ SGPC ਦੀ ਸਰਦਾਰ ਮਲਕੀਤ ਸਿੰਘ ਜੀ।